ਇੱਕ ਮਿੱਤਰ ਦਾ ਕਮੈਂਟ ਸੀ, ਕਮੈਂਟ ਪਿੱਛੇ ਰਹਿ ਗਿਆ। ਉਹ ਕਹਿੰਦੇ ਕਿ ਇਸ ਪਟੀਸ਼ਨ ਦੇ ਵਿੱਚ ਵੀ ਕਾਫੀ ਝੋਲ ਹੈ, ਤੇ ਮੈਂ ਉਹੀ ਪੁੱਛਣਾ ਸੀ ਵੀ ਇਹ ਪਟੀਸ਼ਨ ਦੋ ਸਾਲ ਤੋਂ ਪੈਂਡਿੰਗ ਕਿਉਂ ਪਈ ਰਹੀ, ਇਸ ਤੇ ਚਰਚਾ ਪਹਿਲਾਂ ਕਿਉਂ ਨਹੀਂ ਹੋਈ ਤੇ ਜਾਂ ਫਿਰ ਹੁਣ ਵਾਪਸ ਕਿਉਂ ਲਈ ਗਈ?
ਗੱਲ ਇਹ ਹੈ ਸਰ ਕਿ ਮੈਂ ਨਾ ਕਿਸੇ ਟਾਕ ਸ਼ੋਅ ਦੇ ਵਿੱਚ ਸੀਗੇ ਤੇ ਉੱਥੇ ਵੀ ਐਂਡ ਤੇ ਜਦੋਂ ਮਿੰਟ ਡੇਢ ਮਿੰਟ ਰਹਿੰਦਾ ਸੀਗਾ ਤੇ ਉਹਨਾਂ ਨੇ ਇਦਾਂ ਦਾ ਸਵਾਲ ਕੀਤਾ ਤੇ ਮੈਂ ਮੁੱਖ ਦੀ ਗੱਲ ਉਹਨਾਂ ਨੂੰ ਕਹੀ ਕਿ ਮੈਨੂੰ ਪਤਾ ਨਹੀਂ ਕਿਉਂ ਇਉਂ ਲੱਗਦਾ ਹੈ ਕਿ ਡੇਰਾ ਮੁਖੀ ਦੀ ਕੈਦ ਹੁਣ ਮੁੱਕਣ ਵਾਲੀ ਆ।
ਜੀ। ਹੂੰ।
ਮਤਲਬ ਕਿ ਹਾਲਾਤ ਕੁਝ ਇਸ ਤਰ੍ਹਾਂ ਦੇ ਸਾਡੇ ਸਨਮੁਖ ਨਜ਼ਰ ਆਉਂਦੇ ਆ।
ਜੀ।
ਕਿਉਂ? ਕਿਉਂਕਿ ਜਿਸ ਦਿਨ ਇਹਨੇ ਰਣਜੀਤ ਸਿੰਘ ਵਾਲੇ ਕੇਸ ਦੇ ਵਿੱਚੋਂ ਬਰੀ ਹੋਣਾ ਸੀਗਾ, ਉਤੋਂ ਮਤਲਬ ਕਿ ਵੀਕਐਂਡ ਸੀਗਾ, ਲਾਸਟ ਪ੍ਰੋਗਰਾਮ ਸੀਗਾ ਤੇ ਅਸੀਂ ਤਕਰੀਬਨ ਤਕਰੀਬਨ ਇਸ਼ਾਰਾ ਕਰ ਗਏ ਸੀਗੇ ਤੇ ਸੋਮਵਾਰ ਦਸ ਵੱਜ ਕੇ ਸੈਂਤੀ ਮਿੰਟ ਵੀ ਨਹੀਂ ਸੀ ਹੋਏ ਤੇ ਫੈਸਲਾ ਆ ਗਿਆ ਸੀਗਾ।
ਹੂੰ।
ਪਿੱਛੇ ਜੇ ਆਪਾਂ ਗੱਲ ਕਿਤੇ ਕੀਤੀ ਸੀ ਤੇ ਮੈਨੂੰ ਮਤਲਬ ਕਿ ਫੌਰੀ ਤੌਰ ਤੇ ਕਿਸੇ ਮੇਰੇ ਰਿਲਾਇਬਲ ਸੋਰਸ ਕਹਿ ਲਓ ਜਾਂ ਮਿੱਤਰ ਕਹਿ ਲਓ, ਉਸਨੇ ਅਪਡੇਟ ਕੀਤਾ ਕਿ ਡੇਰੇ ਦੀਆਂ ਕੰਧਾਂ ਉੱਚੀਆਂ ਹੋ ਰਹੀਆਂ ਨੇ ਤੇ ਸਿਕਿਉਰਿਟੀ ਰਿਵਿਊ ਹੋ ਰਿਹਾ ਹੈ।
ਜੀ। ਹੂੰ। ਜੀ।
ਬਾਗਪਤ ਤੋਂ ਹੁਣ ਤੁਸੀਂ ਵੇਖਿਆ ਹੀ ਹੋਣਾ ਕਿ ਸਿਰਸੇ ਦੀ ਇਜਾਜ਼ਤ ਵੀ ਮਿਲ ਚੁੱਕੀ ਹੈ।
ਹੂੰ ਹੂੰ।
ਇਹ ਕੁਝ ਸੰਕੇਤ ਹੁੰਦੇ ਨੇ।
ਜੀ।
ਭਾਜਪਾ ਵਾਲੇ ਤੇ ਇਹੋ ਜਿਹੇ ਆ ਕਿ ਉਹ I S Kundu ਦੀ ਕੁੜੀ ਛੇੜਨ ਵਾਲੇ ਵਿਕਾਸ ਬਰਾਲਾ, ਜਿਹਦੇ ਤੇ ਦੋਸ਼ ਸਨ, ਜਿਹਨੂੰ ਜੇਲ੍ਹ ਜਾਣਾ ਪਿਆ ਸੀ ਵਿਕਾਸ ਬਰਾਲਾ, ਉਹਨੂੰ ਉਹਨਾਂ ਨੇ ਸ਼ਾਇਦ ਏਜੀ ਦੀ ਟੀਮ ਦੇ ਵਿੱਚ ਰੱਖ ਲਿਆ।
ਜੀ। ਹੂੰ, ਉਹ ਇੱਥੇ ਆਹੀ ਝੋਲ ਹੁੰਦੇ ਨੇ ਬਿਲਕੁਲ।
ਕੁਝ ਵੀ ਹੋ ਸਕਦਾ ਹੈ, ਕੁਝ ਵੀ। ਇੱਥੇ ਸਰ ਇੰਡੀਆ ਦੇ ਵਿੱਚ ਕੁਝ ਵੀ ਸੰਭਵ ਹੈ।
ਹੂੰ।
ਮੈਂ ਨਾ ਇੱਕ ਗੋਵਿੰਦੇ ਦੀ ਫਿਲਮ ਵੇਖੀ ਸੀ ਆ ਸ਼ਾਇਦ ਜਸਵੰਤ ਸਿਨੇਮੇ 'ਚ, ਤੇ ਉਹਦੇ 'ਚ ਇੱਕ ਗਾਣਾ ਬੜਾ ਵਧੀਆ ਸੀ ਜਿਹੜਾ ਅੱਜ ਤੱਕ ਵੀ ਨਾ ਮੇਰੇ ਮਨ ਮਸਤਕ ਦੇ ਵਿੱਚ ਉਕਰਿਆ ਹੋਇਆ। जहाँ पाँव में पायल हाथ में कंगन है पाँव में, ਜਿਸ ਤਰ੍ਹਾਂ जहाँ पाँव में पायल हाथ में कंगन है माथे पे बिंदिया, it happens only in India, ਐਦਾਂ ਸੀ ਸੀਗਾ ਨਾ?
ਹੂੰ। in India ਜੀ, ਬਿਲਕੁਲ, ਹਾਂਜੀ ਹਾਂਜੀ, ਸੇਮ ਆਹੀ ਬਾਤ ਜੀ।
ਹਾਂਜੀ, ਹਨਾ? ਤਾਂ ਮੇਰੇ ਉਹ ਨਾ ਮਨ ਮਸਤਕ ਦੇ ਵਿੱਚ ਚੱਲਦਾ ਰਹਿੰਦਾ ਉਹ ਮੈਨੂੰ ਉਹ it happens only in India ਉਹ ਉਹ ਯਾਦ ਹੈ।
ਹਾਂ, ਬਾਕੀ ਛੱਡੋ, ਬਿਲਕੁਲ।
ਹਾਂਜੀ, ਤਾਂ ਮਤਲਬ ਕਿ ਇੱਥੇ ਸਭ ਕੁਝ ਸੰਭਵ ਹੈ ਸਰ।
ਹੂੰ। ਜੀ।
ਹੁਣ ਆ ਜਾਈਏ ਤਕਨੀਕੀ ਪੱਖ ਤੇ। ਦੇਖੋ, ਤਿੰਨ ਕੇਸ ਸੀਗੇ ਮੇਨਲੀ, ਰਣਜੀਤ ਸਿੰਘ, ਛਤਰਪਤੀ ਤੇ ਤੀਸਰਾ ਸਾਧਵੀਆਂ ਵਾਲਾ।
ਜੀ। ਹੂੰ।
ਰਣਜੀਤ ਸਿੰਘ ਵਾਲਾ ਕੇਸ ਛੱਡ ਦਿਓ, ਉਹਦੇ ਚੋਂ ਬਰੀ ਹੋ ਗਿਆ, ਥੱਲਿਓਂ ਸਜ਼ਾ ਹੋਈ, ਉੱਤੋਂ ਬਰੀ ਹੋ ਗਿਆ।
ਜੀ।
ਸੁਪਰੀਮ ਕੋਰਟ 'ਚ ਚੈਲੰਜ ਹੋਇਆ ਜਾਂ ਨਹੀਂ ਹੋਇਆ, ਉਹਦਾ ਕੀ ਹੈ ਸਟੇਟਸ ਮੈਨੂੰ ਨਹੀਂ ਪਤਾ।
ਹੂੰ।
ਪਿੱਛੇ ਰਹਿ ਗਏ ਦੋ।
ਜੀ।
ਦੋਵਾਂ ਦੇ ਵਿੱਚੋਂ ਜਿਹੜੀ ਸਾਧਵੀ ਕੇਸਾਂ ਦੀ ਸਜ਼ਾ ਸੀ, ਉਸਨੇ ਉਹਨੂੰ ਕਰਤਾ ਚੈਲੰਜ।
ਠੀਕ ਹੈ ਜੀ, ਸਜ਼ਾ ਜਿਹੜੀ ਹੈ ਉਹਨੂੰ ਜਦੋਂ ਚੁਣੌਤੀ ਦੇ ਦਿੱਤੀ ਜਾਂਦੀ, ਉਹਨੂੰ ਆਪਾਂ ਕਹਿੰਦੇ ਹਾਂ ਅਪੀਲ।
ਜੀ।
ਉਸੇ ਦਰਮਿਆਨ ਸ਼ਾਇਦ ਇਹਨਾਂ ਨੇ ਇੱਕ ਹੋਰ ਪਟੀਸ਼ਨ ਪਾਈ ਹੋਏਗੀ ਕਿ ਸੁਣਵਾਈ ਕਰੋ ਸਾਡੀ।
ਹੂੰ।
ਜਿਵੇਂ ਰਣਜੀਤ ਸਿੰਘ ਵਾਲੇ ਮਾਮਲੇ ਦੀ ਸੁਣਵਾਈ ਬੜੇ ਹੈਰਾਨੀਜਨਕ ਤੱਥਾਂ ਨੂੰ ਪ੍ਰਗਟਾਉਂਦੀ ਹੈ ਕਿ ਕਿਸ ਤਰ੍ਹਾਂ ਮਤਲਬ ਕਿ ਇੱਕ ਮੁਲਜ਼ਮ ਦੇ ਵਿੱਚੋਂ ਹੀ, ਜਿਹੜਾ ਮੁਲਜ਼ਮ ਸੰਸਾਰ 'ਚ ਨਹੀਂ ਹੈ, ਉਹਦਾ ਪਰਿਵਾਰ ਕਹਿੰਦਾ ਕਿ ਜੀ ਸਾਡੇ ਵਾਸਤੇ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਮਾਜ ਦੇ ਵਿੱਚ ਇੱਕ ਕਲੰਕ ਹੈ, ਇਹਦੀ ਸੁਣਵਾਈ ਕਰੋ।
ਜੀ। ਹੂੰ।
ਕਮਾਲ ਦੀ ਗੱਲ ਹੈ ਕਿ ਸੁਣਵਾਈ ਨਿਕਲਦੀ ਹੈ, ਜਦ ਕਿ ਅਪੀਲਾਂ ਜਿਹੜੀਆਂ ਉਹ ਦੋ ਹਜ਼ਾਰ ਛੇ ਸੱਤ ਵਾਲੀਆਂ ਪੈਂਡਿੰਗ ਪਈਆਂ, ਤੇ ਬਹੁਤ ਬਾਅਦ ਦੀ ਅਪੀਲ ਸੀ।
ਜੀ। ਹੂੰ।
ਤਾਂ ਕੇਸ ਜਿਹੜਾ ਆ ਜਾਂਦਾ ਸੁਣਵਾਈ ਤੇ ਫੈਸਲਾ ਆ ਜਾਂਦਾ।
ਜੀ।
ਉਹ ਜਿਹੜੇ ਇਸ ਤਰ੍ਹਾਂ ਦੇ ਤਕਨੀਕੀ ਤੌਰ ਤੇ ਜਾਣੂ ਨੇ, ਉਹਨਾਂ ਵਾਸਤੇ ਚੀਜ਼ਾਂ ਹੈਰਾਨੀਜਨਕ ਸੀਗੀਆਂ। ਹੁਣ ਉਸੇ ਤਰ੍ਹਾਂ ਹੀ ਸ਼ਾਇਦ ਇਹ ਸੀਗਾ ਕਿ ਚਲੋ ਇਹਨਾਂ ਨੇ ਮਤਲਬ ਕਿ ਹਾਈ ਕੋਰਟ ਨੇ ਕਿਹਾ ਕਿ ਇਹਦੇ ਵਿੱਚ ਦੇਰੀ ਬਹੁਤ ਹੋਈ ਪਈ ਆ, ਅਗਲੀ ਵਾਰ ਅਸੀਂ ਨਿਬੇੜ ਦੇਣਾ ਸਿੱਧਾ ਸਿੱਧਾ।
ਹੂੰ। ਜੀ।
ਉੱਤੋਂ ਕੇਸ ਛਤਰਪਤੀ ਵਾਲਾ ਵੀ ਸੁਣਵਾਈ ਤੇ ਲੱਗ ਗਿਆ ਨਾ, ਇਹਨਾਂ ਵਾਸਤੇ ਦਿੱਕਤ ਇਹ ਹੋ ਗਈ।
ਹੂੰ, ਦੇਖੋ ਤੁਸੀਂ ਨਾਲ ਦੀ ਨਾਲ ਇੱਕ ਤੋਂ ਬਾਅਦ।
ਤਾਂ ਫਿਰ ਇਹਨਾਂ ਦੇ ਕੋਲ ਉਹ ਪਟੀਸ਼ਨ ਨੂੰ ਚੁੱਕਣ ਤੋਂ ਸਿਵਾ, ਕਿਉਂਕਿ ਲਿਬਰਟੀ ਇਹਨਾਂ ਨੇ ਲੈ ਲਈ ਕਿ ਅਸੀਂ ਦੁਬਾਰਾ ਫਿਰ ਦਾਖਲ ਕਰ ਸਕਦੇ ਹਾਂ, ਤਾਂ ਹੁਣ ਛਤਰਪਤੀ ਵਾਲਾ ਕੇਸ ਸੁਣਵਾਈ ਤੇ ਲੱਗ ਗਿਆ, ਇਹਨਾਂ ਨੇ ਉਹ ਜਿਹੜੀ ਪਟੀਸ਼ਨ ਸੀਗੀ ਉਹ ਚੁੱਕ ਲਈ ਆ।
ਜੀ। ਹੂੰ। ਜੀ।
ਤਾਂ ਗੱਲ ਇਹ ਆ ਸਰ ਕਿ ਜੇ ਛਤਰਪਤੀ ਵਾਲਾ ਕੇਸ ਵੀ ਸੁਣਵਾਈ ਤੇ ਲੱਗ ਗਿਆ, ਕੱਲ ਨੂੰ ਉਹ ਵੀ ਕੇਸ ਨਿਕਲ ਜਾਂਦਾ, ਠੀਕ ਹੈ ਨਾ ਜੀ, ਤਾਂ ਇੱਕ ਹੀ ਰਹਿ ਗਿਆ।
ਜੀ। ਇੱਕ ਹੀ ਰਹਿ ਗਿਆ।
ਇੱਕ ਕੇਸ ਦੇ ਵਿੱਚ ਮੰਨ ਲਓ ਸਜ਼ਾ ਜਿਹੜੀ ਹੈ ਉਹਦੇ ਚ ਬਰੀ ਵੀ ਨਾ ਹੋਵੇ, ਕੇਸ ਲੰਬਾ ਵੀ ਜਾਣਾ ਹੋਵੇ, ਤਾਂ ਉਹਦੇ ਚੋਂ ਕੱਟੀ ਕਟਾਈ ਹਵਾਲਾਤ ਦੇ ਮੁਤਾਬਕ ਜ਼ਮਾਨਤ ਮਿਲ ਜਾਏਗੀ।
ਹੂੰ। ਜੀ ਬਿਲਕੁਲ, ਜਿੰਨੀ ਕੱਟੀ ਗਈ, ਬਿਲਕੁਲ ਬਿਲਕੁਲ, ਜਿਹੜਾ ਕਾਫੀ ਦਿਨ ਪਹਿਲਾਂ ਸੰਕੇਤ ਤੁਸੀਂ ਦਿੱਤਾ ਸੀ, ਬਿਲਕੁਲ।
ਤਾਂ ਉਹ ਕੀ ਰਹਿ ਗਿਆ? ਮਤਲਬ ਕਿ ਜਿਹੜੀ ਸੰਭਾਵਨਾ ਜਿਹੜੀ ਹੈ ਨਾ ਉਹ ਕੁਝ ਇਸ ਤਰ੍ਹਾਂ ਦੀ ਬਣਦੀ ਜਾਪਦੀ ਆ। ਇਹ ਬਾਕੀ ਬੜੀਆਂ ਪੈਂਤੜੇਬਾਜ਼ੀਆਂ ਹੁੰਦੀਆਂ ਜਦੋਂ ਇਹ ਕਾਨੂੰਨੀ ਲੜਾਈ ਲੜੀ ਜਾਂਦੀ ਹੈ ਨਾ, ਜਿਵੇਂ ਹਾਕੀ ਦੇ ਟਰਫ ਤੇ, ਕ੍ਰਿਕਟ ਦੀ ਪਿੱਚ ਤੇ, ਫੁੱਟਬਾਲ ਦੇ ਗਰਾਊਂਡ 'ਚ, ਐਥਲੈਟਿਕਸ ਦੇ ਟਰੈਕ ਤੇ ਬਹੁਤ ਰਣਨੀਤੀਆਂ ਲੜਦੀਆਂ, ਇਕੱਲੇ ਪਲੇਅਰ ਨਹੀਂ ਮੁਕਾਬਲਾ ਕਰਦੇ, ਰਣਨੀਤੀਆਂ ਵੀ ਲੜਦੀਆਂ ਨੇ।
ਹੂੰ। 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 ਜੀ ਜੀ ਜੀ। ਬਿਲਕੁਲ ਬਿਲਕੁਲ।
ਤਾਂ ਇਸੇ ਤਰ੍ਹਾਂ ਕੋਰਟ ਦੇ ਵਿੱਚ ਵੀ ਰਣਨੀਤੀਆਂ ਲੜਦੀਆਂ ਨੇ ਸਭ, ਵਕੀਲ ਨਹੀਂ ਇਕੱਲੇ ਲੜ ਰਹੇ ਹੁੰਦੇ, ਵਕੀਲ ਤਾਂ ਦਿਖ ਰਹੇ ਹੁੰਦੇ ਆ।
ਹੂੰ। ਜੀ।
ਤਾਂ ਵਕੀਲਾਂ ਦੇ ਜਿਹੜੇ ਪੈਂਤੜੇ ਹੁੰਦੇ ਆ ਨਾ ਸਰ, ਲੜ ਹੋ ਰਹੇ ਹੁੰਦੇ ਐਕਚੁਅਲ ਦੇ ਵਿੱਚ।
ਬਿਲਕੁਲ।
ਸੋ ਇਹ ਕਾਨੂੰਨੀ ਲੜਾਈ ਹੈ, ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕੁਝ ਚੀਜ਼ਾਂ ਸਾਨੂੰ ਲੱਗ ਰਹੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਸੰਭਾਵੀ ਤੌਰ ਤੇ ਜੋ ਵਾਪਰ ਸਕਦੀਆਂ, ਉਹਨਾਂ ਦੇ ਮੱਦੇਨਜ਼ਰ ਕੁਝ ਕਦਮ ਚੁੱਕੇ ਜਾ ਰਹੇ ਆ।
ਜੀ। ਜਿਸ ਤਰ੍ਹਾਂ ਸਿਕਿਉਰਿਟੀ ਵਗੈਰਾ ਦੇ ਰਿਵਿਊ ਹੋ ਰਹੇ ਆ ਤਾਂ ਸੰਕੇਤ ਲਗਭਗ ਮਿਲਦੇ ਜੁਲਦੇ ਆ।
ਜੀ ਜੀ
ਖੈਰ, ਪੀਬੀ ਇਕੱਤੀ ਬਾਈ ਹੋਰਾਂ ਦਾ ਇੱਕ ਕਮੈਂਟ ਹੈ ਜੀ, ਆਪਾਂ ਪੜ੍ਹ ਲੈਂਦੇ ਹਾਂ।
ਲਓ ਜੀ,
ਇਹ ਕਹਿੰਦੇ ਨੇ ਕਿ ਡੇਰਾ ਮੁਖੀ ਨੂੰ ਬੇਅਦਬੀ 'ਚ ਕਹਿੰਦੇ ਕਿਉਂ ਨਹੀਂ ਪੁੱਛ ਪੜਤਾਲ ਲਈ ਲਿਆ ਰਹੀ ਪੰਜਾਬ ਸਰਕਾਰ, ਕਹਿੰਦੇ ਵੀ ਉਹ ਗੱਲ ਤੇ ਕਿਉਂ ਨਹੀਂ ਚਰਚਾ ਹੋ ਰਹੀ।
ਖੈਰ, ਬਹੁਤ ਬਹੁਤ ਸ਼ੁਕਰੀਆ ਜੀ ਬਾਕੀ ਸਾਰਿਆਂ ਦਾ ਵੀ। ਸਿਰਸਾ 'ਚ ਇਹਨਾਂ ਦੀ ਆਪਣੀ ਸਿਖਲਾਈ ਵਾਲੀ ਆਰਮੀ ਹੈ ਜੋ ਨੌਜਵਾਨਾਂ ਦੇ ਵਿਆਹ ਨਹੀਂ ਕਰਾ ਰਹੇ ਉਹਨਾਂ ਦੀ, ਪਰ ਮੇਰੇ ਪਿੰਡ ਤੋਂ ਵੀ ਕਹਿੰਦੇ ਇੱਕ ਹੈ, ਇਕੱਤੀ ਸਾਹਿਬ ਕਹਿ ਰਹੇ ਨੇ ਜੀ। ਤੇ ਖੈਰ ਹਾਂਜੀ, ਗਾਣਾ ਤੇ ਯਾਦ ਆ ਜਾਂਦਾ ਮਿੰਟੂ ਜੀ ਨੂੰ, ਸੁਣਾ ਦਿੰਦੇ ਨੇ ਆਪਾਂ ਨੂੰ, ਉਹਦੇ ਨਾਲ ਥੋੜ੍ਹੀ ਰੌਣਕ ਜਿਹੀ ਵੀ ਲੱਗੀ ਰਹਿੰਦੀ ਹੈ ਤੇ ਥੋੜ੍ਹਾ ਜਿਹਾ ਰੌਚਕ ਬਣਿਆ ਰਹਿੰਦਾ। ਖੈਰ, ਸ਼ੁਕਰੀਆ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ, ਬਹੁਤ ਬਹੁਤ ਸਵਾਗਤ। ਆਪਾਂ ਅਗਲੀ ਖਬਰ ਤੇ ਗੱਲਬਾਤ ਕਰਦੇ ਹਾਂ ਤੇ ਖਬਰ ਦੇ ਨਾਲ ਜੁੜਿਆ ਹੋਇਆ ਕੋਈ ਕਮੈਂਟ ਤੁਹਾਡਾ ਹੁੰਦਾ ਤੇ ਜ਼ਰੂਰ ਸਾਨੂੰ ਭੇਜ ਦਿਆ ਕਰੋ, ਉਹਦੇ ਤੇ ਵੀ ਆਪਾਂ ਗੱਲਬਾਤ ਕਰ ਲਿਆ ਕਰਾਂਗੇ। ਮਿੰਟੂ ਜੀ, ਕਾਫੀ ਦਿਨਾਂ ਤੋਂ ਮਜੀਠੀਆ ਸਾਹਿਬ ਦੀ ਗੱਲ ਆਪਾਂ ਕਰ ਰਹੇ ਸੀ, ਪਰ ਵਿੱਚ ਇੱਕ ਦੋ ਦਿਨ ਬ੍ਰੇਕ ਆ ਗਈ, ਮਜੀਠੀਆ ਸਾਹਿਬ ਵਾਲੀ ਗੱਲ ਕੀਤੀ ਨਹੀਂ। ਪਰ ਫੇਰ ਇੱਕ ਖਬਰ ਆ ਰਹੀ ਹੈ ਕਿ ਬਈ ਜਿਹੜਾ ਸਿਮ ਉਹਨਾਂ ਦੇ ਨਾਮ ਤੇ ਚੱਲ ਰਿਹਾ ਸੀ, ਉਹਨਾਂ ਕੋਲ ਚੱਲ ਰਿਹਾ ਸੀ, ਉਹ ਕਿਸੇ ਹੋਰ ਦੇ ਨਾਮ ਤੇ ਸੀ ਸਿਮ, ਤੇ ਸਿਮ ਵਾਲਾ ਬਈ ਬੰਦਾ ਵੀ ਕਹਿੰਦੇ ਖੰਨੇ ਤੋਂ ਸੀ ਤੇ ਖੰਨੇ ਵਾਲਾ ਵੀ ਹੁਣ ਇੱਥੇ ਨਹੀਂ ਰਹਿ ਰਿਹਾ।
ਖੰਨੇ ਜੇ ਦਵਿੰਦਰ ਭੁਲਾਇਆ ਨਾ ਕਰੋ, ਹੈ ਹੁਸਨਾ ਦੇ ਮਾਲਕੋ ਸਤਾਇਆ ਨਾ ਕਰੋ।
ਹਾਂ ਹਾਂ ਜਦੋਂ ਮੈਂ ਮਜੀਠੀਆ ਸਾਹਿਬ ਦੇ ਉਹ ਵੀਡੀਓ ਦੇਖਦੇ ਨਾ ਮੁੱਛਾਂ ਵਾਲੀ, ਤੇ ਅੱਜ ਇੱਕ ਗਾਣਾ ਇੱਕ ਮੁੰਡੇ ਹੋਰ ਯੰਗ ਜਿਹੇ ਸਿੰਗਰ ਨੇ ਗਾਇਆ ਸੀ, ਖੰਨਿਓ ਕਰਾ ਕੇ ਮੁੱਛ ਕੁੰਡੀ ਗੋਰੀਏ, ਚੰਡੀਗੜ੍ਹ ਜਾਵਾਂ ਰਾਜਪੁਰੇ ਕੋਲ ਦੀ। ਉਹ ਖੰਨਾ ਵੀ ਵਿੱਚ ਆ ਗਿਆ ਤੇ ਮੁੱਛ ਵੀ ਵਿੱਚ ਆ ਗਈ, ਮੈਨੂੰ ਯਾਦ ਆਇਆ।
ਅੱਛਾ, ਤੇ ਉਹ ਖੰਨੇ ਖੰਨੇ ਦੀ ਮੁੱਛ ਵੀ ਆ ਗਈ, ਸਾਰਾ ਕੁਝ ਆ ਗਿਆ, ਤੇ ਖੰਨੇ ਵਾਲੇ ਵਾਲ ਵੀ ਉਗਾਉਂਦੇ ਆ ਨਾ, ਤੁਹਾਨੂੰ ਪਤਾ ਹੀ ਆ।
ਹੂੰ ਜੀ, ਆਹੋ, ਵਾਹ, ਰੌਲਾ ਪਿਆ ਸੀ ਜੀ।
ਉਹ ਉਹਨੇ ਜਿਹਨੇ ਕੈਂਪ ਲਾਇਆ ਇਹ ਪੰਨੇ ਹੀ ਕਰਦੇ ਲੱਗਾ ਇਹ, ਉਹ ਕਹਿੰਦੇ ਲੋਕ ਕਹਿੰਦੇ ਵੀ ਇਸ਼ਕ ਚ ਅੰਨੇ ਹੋਏ ਤੇ ਵੇਖੇ ਸੀ, ਇਹ ਵਾਲਾਂ ਦੇ ਚੱਕਰ 'ਚ ਹੀ ਅੰਨੇ ਹੋ ਚੱਲੇ ਸੀਗੇ ਯਾਰ, ਕਮਾਲ ਹੋ ਗਈ।
ਹੂੰ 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 ਅੰਨੇ ਹੋ ਚੱਲੇ ਜੀ। ਦੇਖੋ, ਕਾਫੀ ਸਾਰੀਆਂ ਗੱਲਾਂ ਨੇ ਤੇ ਪਰ ਸਿਮ ਬਾਰੇ ਜ਼ਰੂਰ ਸਾਨੂੰ ਦੱਸਿਓ, ਕੀ ਮਸਲਾ ਹੈ ਸਿਮ ਵਾਲਾ
ਦੇਖੋ, ਇੱਕ ਅਖਬਾਰ ਨੇ ਦਾਅਵਾ ਕੀਤਾ ਹੈ ਕਿ ਜਿਹੜਾ ਬਿਕਰਮ ਮਜੀਠੀਏ ਦਾ ਸਿਮ ਸੀਗਾ ਉਹ ਖੰਨੇ ਦੇ ਕਿਸੇ ਜਸਮੀਤ ਸਿੰਘ ਦੇ ਨਾਂ ਤੋਂ ਜਾਰੀ ਹੋਇਆ ਪਿਆ ਜੀ,
ਜੀ? ਵਰਤਦੇ ਮਜੀਠੀਆ ਸਾਹਿਬ ਸੀ।
ਮਜੀਠੀਆ ਸਾਹਿਬ ਸੀ, ਠੀਕ ਹੈ ਜੀ।
ਹੂੰ ਜੀ।
ਤੇ ਉਹਦੇ ਵਿੱਚ ਮਤਲਬ ਕਿ ਦੋ ਹਜ਼ਾਰ ਇੱਕੀ ਚੋਂ ਦਾਅਵਾ ਕਰਦੇ ਆ ਕਿ ਸਿਮ ਖਰੀਦਿਆ ਗਿਆ ਸੀਗਾ ਜਿਸ ਨੂੰ ਇਸਤੇਮਾਲ ਕੀਤਾ ਜਾ ਰਿਹਾ ਸੀਗਾ, ਤੇ ਜਿਹੜਾ ਉਸ ਸਿਮ ਦਾ ਖਰੀਦਦਾਰ ਸੀਗਾ ਐਕਚੁਅਲ 'ਚ ਉਹ ਸ਼ਾਇਦ ਟਰਾਂਸਪੋਰਟ ਦੇ ਕਾਰੋਬਾਰ 'ਚ ਵੀ ਸੀਗਾ, ਅੱਡਾ ਇੰਚਾਰਜ ਸੀਗਾ।
ਹੂੰ ਜੀ।
ਉਸ ਤੋਂ ਬਾਅਦ ਉਹਦਾ ਇੱਕ ਮਤਲਬ ਕਿ ਵੀਜ਼ਾ ਲੱਗਿਆ ਸੀਗਾ ਕੈਨੇਡਾ ਦਾ ਸ਼ਾਇਦ ਤੇਰਾਂ ਜੁਲਾਈ ਉਹ ਕੈਨੇਡਾ ਚਲਾ ਜਾਂਦਾ ਹੈ, ਪਰ ਉਹਦਾ ਵੀਜ਼ਾ ਜਿਹੜਾ ਉਹ ਜਨਵਰੀ ਚੌਵੀ ਦਾ ਲੱਗਾ ਹੋਇਆ ਗਿਆ, ਤੇਰਾਂ ਜੁਲਾਈ, ਯਾਨੀ ਬਿਕਰਮ ਮਜੀਠੀਆ ਦੀ।